ਪਟਿਆਲਾ 'ਚ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਦੇ ਉਪ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਅਤੇ ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਵਰਿੰਦਰ ਢਿੱਲੋਂ ਪਹੁੰਚੇ ਨੇ, ਜਿਸ ਵਿੱਚ ਉਹਨਾਂ ਨੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਡਾਕਟਰ ਧਰਮਵੀਰ ਗਾਂਧੀ ਨੇ ਆਖਿਆ ਹੈ ਕਿ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਦਾ ਮੁੱਦਾ ਸੰਸਦ ਦੇ ਵਿੱਚ ਚੁੱਕਾਂਗਾ ਤੇ ਖਾੜਕੂਵਾਦ ਤੋਂ ਬਾਅਦ ਸਭ ਤੋਂ ਵੱਡਾ ਹਥਿਆਰ ਐਨਡੀਪੀਐਸ ਐਕਟ ਹੈ, ਜਿਸ ਐਕਟ ਨੂੰ ਬਦਲਣ ਦੇ ਲਈ ਕੋਸ਼ਿਸ਼ ਕੀਤੀ ਜਾਵੇਗੀ। ਤੇ ਉੱਥੇ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਕਾਂਗਰਸ ਇੱਕ ਹੈ ਤੇ ਕਾਂਗਰਸ ਦੇ ਵਿੱਚ ਕੋਈ ਵੀ ਅਜਿਹੀ ਨਾਰਾਜ਼ਗੀ ਨਹੀਂ ਹੈ। ਕਾਂਗਰਸ ਦੇ ਵਿੱਚ ਆਪਣੀ ਆਵਾਜ਼ ਹਰ ਇੱਕ ਵਰਕਰ ਚੁੱਕ ਸਕਦਾ ਹੈ ਤਾਂ ਉਹੀ ਚੱਕੀ ਜਾ ਰਹੀ ਹੈ, ਲੇਕਿਨ ਇਹ ਨਹੀਂ ਹੈ ਕਿ ਕਾਂਗਰਸ ਖੇਰੂ ਖੇਰੂ ਹੋ ਚੁੱਕੀ ਹੈ। ਤਾਂ ਦੂਜੀ ਤਰਫ ਲੁਧਿਆਣਾ ਦੇ ਉਮੀਦਵਾਰ ਨੂੰ ਲੈ ਕੇ ਆਸ਼ੂ ਨੇ ਦੱਸਿਆ ਹੈ ਕਿ ਜਿਹੜਾ ਵੀ ਉਮੀਦਵਾਰ ਹੋਵੇਗਾ, ਤੁਹਾਨੂੰ ਵਰਕਰਾਂ ਦਾ ਉਤਸ਼ਾਹ ਦੱਸ ਦੇਗਾ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਿੱਚ ਲੁਧਿਆਣੇ 'ਚ ਇਲੈਕਸ਼ਨ ਲੜ ਰਿਹਾ, ਤੇ ਉਹਨਾਂ ਰਵਨੀਤ ਬਿੱਟੂ ਤੇ ਵੀ ਤੰਜ ਕਸੇ ਨੇ।
ਧਰਮਵੀਰ ਗਾਂਧੀ ਜੀ ਦੀ ਕੰਪੇਨ ਦਾ ਜਿੱਥੋਂ ਤੱਕ ਸਵਾਲ ਹੈ, ਕਿਤੇ ਕੋਈ ਹੁਣ ਅੜਚਨ ਰਹੀ ਨਹੀਂ। ਜੇ ਕੋਈ ਅੜਚਨ ਰਹੇਗੀ, ਉਹ ਅਸੀਂ ਆਪੇ ਰਲ ਮਿਲ ਕੇ ਦੂਰ ਕਰ ਲਾਂਗੇ। ਜਿਵੇਂ ਡਾਕਟਰ ਸਾਹਿਬ ਨੇ ਆਖਿਆ ਵੀ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਹੁੰਦੀਆਂ ਕਾਂਗਰਸ ਵਰਗੀਆਂ, ਜਿੱਥੇ ਵਿਚਾਰਾਂ ਦੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਜਥੇਬੰਦੀਆਂ ਜਿਉਂਦੀਆਂ ਹੀ ਰਹਿੰਦੀਆਂ। ਜਿੱਥੇ ਵਿਚਾਰ ਰੱਖਣ ਦੀ ਨਾ ਇਜਾਜ਼ਤ ਹੋਵੇ, ਉਹ ਤਾਂ ਫਿਰ ਮੁਰਦਾ ਹੈਗੀਆਂ ਹੀ ਹੈਗੀਆਂ। ਸਾਡੇ ਇੱਥੇ ਅਸੀਂ ਵਿਚਾਰਾਂ ਦੀ ਇੱਕ ਦੂਸਰੇ ਦੀ ਇੱਜ਼ਤ ਵੀ ਕਰਦੇ ਹਾਂ। ਜਦੋਂ ਵਿਚਾਰਾਂ ਦੀ ਵਿਭਿੰਨਤਾ ਹੁੰਦੀ ਹੈ, ਆਪਸ 'ਚ ਡਿਸਕਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਅਛਿਆਈ ਉਹਦੇ ਚੋਂ ਨਿਕਲਦੀ। ਇੱਥੇ ਵੀ ਕਿਤੇ ਨਾ ਕਿਤੇ ਵਿਚਾਰਾਂ ਦੀ ਵਿਭਿੰਨਤਾ ਹੈ, ਕੁਝ ਈਗੋਜ਼ ਹੁੰਦੀਆਂ, ਉਹ ਸਾਰੀਆਂ ਪਿੱਛੇ ਛੱਡ ਕੇ ਇੱਕ ਵੱਡੇ ਲਾਰਜਰ ਇੰਟਰਸਟ, ਵੱਡੇ ਕਾਜ਼ ਲਈ ਅੱਜ ਜਿਹੜਾ ਇਹ ਜੰਗ ਆ, ਜਿਹਨੂੰ ਤੁਸੀਂ ਯੁੱਧ ਕਹਿ ਲਓ ਜਾਂ ਇਲੈਕਸ਼ਨ ਕਹਿ ਲਓ, ਉਹ ਲੜਨ ਜਾ ਰਹੇ ਆ। ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਬਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਰਹੇਗੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਅਹ, ਆਪਸ ਚ ਸਾਹਮਣੇ ਤੇ ਤੁਹਾਡੇ ਅਹ, ਕਰ ਲੈਂਦੇ ਨੇ, ਇਕੱਠ ਕਰ ਲੈਂਦੇ ਨੇ, ਇਕੱਠੇ ਹੋ ਜਾਂਦੇ ਨੇ, ਪਰ ਦਿਲਾਂ ਵਿੱਚ ਉਵੇਂ ਹੀ ਮੁਟਾਵ ਰਹਿੰਦਾ ਤੇ ਅੰਦਰੋਂ ਅੰਦਰ ਖਾਰ ਖਾ ਕੇ ਤੇ ਨਹੀਂ ਕਰਦੇ ਹੈਗੇ?
ਦਰਾਣੀ ਜਠਾਣੀ ਚ ਨਹੀਂ ਹੁੰਦੀ, ਇਕੱਠੀਆਂ ਰਹਿੰਦੀਆਂ ਨਾ, ਕੋਈ ਗੱਲ ਨਹੀਂ, ਇੱਥੇ ਵੀ ਇਕੱਠੇ ਰਹਿਣਗੇ, ਪਰਿਵਾਰ ਸਾਡੇ ਇਕੱਠੇ ਹੈ। ਇਹ ਜਿਹੜੇ ਮਾੜੇ ਮੋਟੇ ਦੋ ਸਾਢੂਆਂ ਦਾ ਆਪਸ ਚ ਬੜਾ ਪਿਆਰ ਆ, ਜੱਫੀਆਂ ਵੀ ਪਾਉਂਦੇ ਆ, ਪਰ ਵਨ ਅਪਮੈਨਸ਼ਿਪ ਉਹਨਾਂ ਚ ਵੀ ਰਹਿੰਦੀ ਹੈ, ਕੋਈ ਗੱਲ ਨਹੀਂ। ਅੱਗੇ ਵਧਣ ਦੀ ਜਿਹੜੀ ਇੱਛਾ ਆ ਨਾ, ਉਹ ਕੰਮ ਜ਼ਿਆਦਾ ਕਰਵਾਉਂਦੀ ਹੈ। ਸਾਡੇ ਇੱਥੇ ਜਿਹੜੇ ਬੰਦੇ ਬੈਠੇ ਆ ਜਾਂ ਤੁਸੀਂ ਸਮਝਦੇ ਹੋ ਵੀ ਕੋਈ ਹੋਰ ਧੜਾ ਹੈਗਾ, ਇੱਕ ਦੂਸਰੇ ਤੋਂ ਵੱਧ ਕੇ ਡਾਕਟਰ ਸਾਹਿਬ ਲਈ ਕੰਮ
ਲੁਧਿਆਣਾ ਟਿਕਟ ਦੀ ਗੱਲ ਕੀਤੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ
ਕਰ। ਅੱਜ ਮੇਰਾ ਖਿਆਲ ਸੀਈਸੀ ਦੀ ਮੀਟਿੰਗ ਹੈ ਤੇ ਡਿਸਾਈਡ ਹੋ ਜਾਣਾ। ਜਦੋਂ ਲੁਧਿਆਣਾ ਦੀ ਟਿਕਟ ਅਨਾਉਂਸ ਹੋਏਗੀ ਤੇ ਲੁਧਿਆਣਾ ਦਾ ਜਿਹੜਾ ਵਰਕਰ ਆ, ਤੁਸੀਂ ਦੇਖਿਓ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਕਿਸ ਤਰੀਕੇ ਦੀ ਲੜਾਈ ਪੇਸ਼ ਕਰੇਗਾ।
ਆਸ਼ੂ
ਉੱਥੇ ਲੜਾਈ ਨਜ਼ਰ ਨਹੀਂ ਆਏਗੀ, ਵਨ ਸਾਈਡਡ ਲੜਾਈ। ਜਿਵੇਂ ਹੁਣ ਅੱਜ ਤੋਂ ਬਾਅਦ ਤੁਸੀਂ ਪਟਿਆਲਾ ਦੇਖੋਗੇ ਵੀ ਕਿਸ ਕਿਸ ਤਰੀਕੇ ਕਾਂਗਰਸ ਔਰ ਡਾਕਟਰ ਧਰਮਵੀਰ ਗਾਂਧੀ ਇਸ ਲੜਾਈ ਨੂੰ ਫਤਿਹ ਕਰਦੇ ਆ, ਇਦਾਂ ਦਾ ਹੀ ਉੱਥੇ ਦਾ
ਆਸ਼ੂ ਜੀ,
ਅੱਜ ਸਭ ਤੋਂ ਉੱਪਰ ਤੁਹਾਡਾ ਨਾਮ ਚੱਲ ਰਿਹਾ ਲੁਧਿਆਣਾ।
ਮਾਹੌਲ ਬਣਨ ਜਾ ਰਿਹਾ। ਕੋਈ ਕਿਸੇ ਦਾ ਨਾਮ ਮੈਨੂੰ ਨਹੀਂ ਪਤਾ, ਨਾ ਮੈਨੂੰ ਕਿਸੇ ਨੇ ਦੱਸਿਆ। ਜੋ ਹਾਈ ਕਮਾਂਡ ਜਿਹਦੀ ਡਿਊਟੀ ਲਗਾਏਗੀ, ਅਸੀਂ ਸਾਰੇ ਉਹਦੇ ਨਾਲ।
ਆਸ਼ੂ, ਰਵਨੀਤ ਬਿੱਟੂ ਦਾ ਬਿਆਨ ਆਇਆ ਹੈ ਕਿ ਜੇ ਕਾਂਗਰਸ ਨੂੰ ਉਮੀਦਵਾਰ ਨਹੀਂ ਮਿਲਦਾ ਤਾਂ ਅਸੀਂ ਦੇ ਦਿੰਦੇ ਹਾਂ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ, ਤੇ ਰਵਨੀਤ ਜੀ ਨੂੰ ਕਾਹਦੀ ਚਿੰਤਾ? ਕਾਂਗਰਸ ਕਾਂਗਰਸ ਸੰਭਲੀ ਹੋਈ ਹੈ।
ਤੁਹਾਡੇ ਪੁਰਾਣੇ ਯਾਰ
ਯਾਰ ਹੈ ਯਾਰੀ, ਆਪਾਂ ਕਿਹੜਾ ਕਹਿੰਦੇ ਆ ਮੁੱਕਰਦੇ ਨਹੀਂ ਆ, ਪਰ ਹੁਣ ਜੇ ਯਾਰ ਹੀ ਭੱਜ ਜਾਏ, ਬੜਾ ਵਧੀਆ ਹੈਲਦੀ ਕੰਪੀਟੀਸ਼ਨ ਹੋਏਗਾ।
ਕਿਵੇਂ ਦਾ ਕੰਪੀਟੀਸ਼ਨ ਰਹੇਗਾ ਜੇ ਤੁਹਾਨੂੰ ਟਿਕਟ ਦਿੱਤੀ ਜਾਵੇ?
ਸਾਡੀ ਕਿਹੜੀ ਤਲਵਾਰਾਂ ਵਾਲੀ ਲੜਾਈ ਆ? ਉਹਨੇ ਆਈਡੀਓਲੋਜੀ ਇਹੋ ਜਿਹੀ ਚੁਣ ਲਈ ਜਿਹੜੀ ਉਹਦੀ ਪੁਰਖਿਆਂ ਦੀ ਆਈਡੀਓਲੋਜੀ ਜੋ ਬਿਲਕੁਲ ਹੀ ਵੱਖਰੀ ਸੀਗੀ। ਇਹ ਹੁਣ ਉਹ ਦੇਖੇ ਭਾਈ।
ਕਿਸਾਨਾਂ।
ਕੀਤੀ ਹੈਗੀ ਕਿ ਐਨਡੀਪੀਐਸ ਐਕਟ ਹੈਗਾ, ਮੈਂ ਉਹਦੀ ਸੋਧ ਪੇਸ਼ ਕੀਤੀ ਹੈ, ਉਹ ਪਾਰਲੀਮੈਂਟ ਨੇ ਮਨਜ਼ੂਰ ਕੀਤੀ ਹੈ। ਬਹਿਸ ਵਾਸਤੇ ਲੱਗਣੀ ਸੀ, ਨਹੀਂ ਲੱਗੀ ਕਿਉਂਕਿ ਮੈਂ ਦੂਜੀ ਟਰਮ ਨਹੀਂ ਗਿਆ ਹੈਗਾ। ਮੈਂ ਉਸ ਉਸ ਮੁੱਦੇ ਨੂੰ ਫੇਰ ਚੱਕਾਂਗਾ ਕਿਉਂਕਿ ਪੰਜਾਬ ਵਿੱਚ ਐਡੀ ਸਖਤ, ਮਤਲਬ ਹਿੰਦੁਸਤਾਨ 'ਚ ਕਾਨੂੰਨ ਹੈਗਾ, ਦੁਨੀਆ 'ਚ ਕਿਤੇ ਇੰਨਾ ਸਖਤ ਕਾਨੂੰਨ ਨਹੀਂ ਹੈਗਾ। ਤੇ ਮੈਂ ਉਹਦੀ ਅਮੈਂਡਮੈਂਟ ਪੇਸ਼ ਕੀਤੀ ਹੈ, ਜਿਹੜੇ ਘਾਤਕ ਨਸ਼ੇ ਇੱਕ ਪਾਸੇ, ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਨੇ, ਫੀਮ, ਭੁੱਕੀ ਤੇ ਭੰਗ, ਇਹ ਇੱਕ ਪਾਸੇ, ਦੋਹਾਂ 'ਚ ਫਰਕ ਪਾਇਆ ਜਾਵੇ। ਘਾਤਕ ਨਸ਼ਿਆਂ ਦਾ ਨਜ਼ਰੀਆ ਹੋਰ ਹੋਵੇ, ਜਿਹੜੇ ਜਿਹੜੇ ਰਵਾਇਤੀ ਨਸ਼ੇ ਹੈ ਸਦੀਆਂ ਤੋਂ ਪੰਜਾਬ ਖਾਂਦਾ ਆ ਰਿਹਾ। ਹੁਣ ਫੀਮ ਭੁੱਕੀ ਹੈ, ਸਾਡੇ ਕਲਚਰ ਦਾ ਪਾਰਟ ਹੈਗਾ। ਚੁਟ ਅਮਲੀਆਂ ਅਮਲੀ ਅਮਲੀਆਂ ਦੇ ਚੁਟਕਲੇ, ਅਮਲੀਆਂ ਦੇ ਸਿੱਠਣੀਆਂ, ਅਮਲੀਆਂ ਦੇ ਗਾਣੇ, ਅਮਲੀਆਂ ਦੇ ਟਿੱਚਰਾਂ ਸਾਰੇ ਪੰਜਾਬ 'ਚ ਘਰ ਘਰ ਤੁਸੀਂ ਸੁਣ ਲਓ ਹੈਗਾ।
ਵੀ ਪੰਜਾਬ 'ਚ ਠੇਕੇ ਖੁੱਲਣੇ ਚਾਹੀਦੇ ਆ।
ਸੋ ਸਾਡੇ ਸੱਭਿਆਚਾਰ ਦਾ ਪਾਰਟ ਰਹੀ ਹੈ ਫੀਮ ਭੁੱਕੀ। ਹੋਰ ਦੱਸੋ ਤੁਸੀਂ, ਜਦੋਂ ਵਾਢੀ ਹੁੰਦੀ ਸੀ ਆਪ ਚ ਪਾਉਂਦੇ ਸੀਗੇ, ਸਭ ਨੂੰ ਪੂਰਾ ਪੂਰਾ ਦਿੰਦੇ ਸੀ, ਬੁੜੀਆਂ ਹੁਣ ਵੀ ਮੂੰਹ ਤੇ ਚਟਾ ਦਿੰਦੀਆਂ। ਸੋ ਇਹ ਘਾਤ ਕੋਈ ਪੰਜਾਬ ਜਦ ਤੱਕ ਫੀਮ ਭੁੱਕੀ ਲੋਕੀ ਖਾਂਦੇ ਸੀ ਇੱਕ ਮਾੜੀ ਮਾੜੀ ਮਾਤਰਾ 'ਚ, ਕੋਈ ਬੰਦਾ ਮਰਿਆ ਨਹੀਂ ਸੀ, ਕਦੀ ਪੰਜਾਬ ਬਦਨਾਮ ਨਹੀਂ ਸੀ ਨਸ਼ਿਆਂ ਕਰਕੇ ਹੋਇਆ, ਕੋਈ ਮੌਤ ਦਾ ਖੂਹ ਨਹੀਂ ਸੀ ਬਣਿਆ। ਨਸ਼ੇ ਬੜੇ ਕਦੋਂ ਨੇ? ਜਦੋਂ ਐਨਡੀਪੀਐਸ ਐਕਟ ਕਰਕੇ ਫੀਮ ਭੁੱਕੀ ਵਰਤਣ ਵਾਲਿਆਂ ਨੂੰ ਕਹਿਤਾ ਅਪਰਾਧੀ ਹੈਗੇ ਆ, ਜੇਲ੍ਹਾਂ ਸੁੱਟ ਦਿੱਤੇ ਹੈਗੇ। ਉਹ ਅਪਰਾਧੀ ਨਹੀਂ ਹੈਗੇ, ਬਿਮਾਰ ਆ, ਉਹ ਨਸ਼ਾਗ੍ਰਸਤ ਹੈਗੇ, ਉਹਨਾਂ ਨੂੰ ਮਦਦ ਦੀ ਲੋੜ ਹੈ, ਨਾ ਕਿ ਜੇਲ੍ਹ ਦੀ ਲੋੜ ਹੈਗੀ ਹੈ।
ਸਰ, ਇੱਕ ਪਾਸੇ ਓਪੀਐਮ,
ਸੋ ਮੈਂ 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 ਕਹਿ ਰਿਹਾ ਸੀਗਾ ਤੇ ਉਹ ਜਿਹੜਾ ਮਾਮਲਾ ਹੈ ਨਾ, ਇਹਦਾ ਕੰਟੈਕਸਟ ਬਹੁਤ ਵੱਡਾ ਹੈਗਾ। ਮੈਂ ਛੇ ਮਹੀਨੇ ਰਿਸਰਚ ਕੀਤੀ ਹੈ ਕਿ ਇਹਦੇ ਕਾਰਨ ਕੀ ਨੇ, ਤੇ ਉਹ ਮੈਂ ਤੁਹਾਨੂੰ ਸਾਰੇ ਤੁਹਾਨੂੰ ਸਾਂਝਾ ਕਰ ਲੂੰਗਾ। ਦੁਨੀਆ ਭਰ ਦੇ ਬਤਾਲੀਆਂ ਮੁਲਕਾਂ ਨੇ ਆਪਣੇ ਕਾਨੂੰਨ ਬਦਲ ਲਏ। ਉਹ ਭੰਗ ਜਿਹੜੀ ਅਮਰੀਕਾ ਸਪਰੇਅ ਕਰਦਾ ਸੀ ਹਰ ਸਾਲ, ਔਰ ਜਿਹਦਾ ਬਹੁਤ ਵੱਡਾ ਮਾਫੀਆ ਸੀਗਾ, ਲੱਖਾਂ ਕਾਲੇ ਜੇਲ੍ਹਾਂ ਸੀਗੇ, ਅਮਰੀਕਾ ਨੇ ਕਾਨੂੰਨ ਬਦਲ ਕੇ ਕਰ ਦਿੱਤਾ, ਹਰ ਬੰਦਾ ਜਿਹੜਾ ਭੰਗ ਵਰਤਦਾ ਉਹਨੂੰ ਇੰਨੇ ਗ੍ਰਾਮ ਭੰਗ ਲਿਜਾਣ ਦੀ ਇਜਾਜ਼ਤ ਹੈਗੀ ਹੈ। ਔਰ ਬਤਾਲੀਆਂ ਸੂਬਾ ਨੇ ਕਹਿ ਦਿੱਤਾ ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਹਨੂੰ ਆਪਣੇ ਘਰ ਦੇ ਪਿਛਵਾੜੇ ਵਿੱਚ ਪੰਜ ਤੋਂ ਲੈ ਕੇ ਪੈਂਤੀ ਬੂਟੇ ਲਾਉਣ ਦੀ ਇਜਾਜ਼ਤ ਹੈ।
ਪੰਜਾਬ 'ਚ ਕਿੰਨੇ ਬੂਟੇ ਦੀ ਇਜਾਜ਼ਤ?
ਮੇਰੇ ਮੇਰੀ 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 ਸਲਾਹ ਹੈਗੀ ਹੈ, ਮੇਰੀ ਸਲਾਹ ਹੈਗੀ ਹੈ ਕਿ ਇਹ ਕਾਨੂੰਨ ਨੂੰ ਕਾਨੂੰਨ ਨੂੰ ਬਦਲਣਾ ਕਾਨੂੰਨ ਨੂੰ ਬਦਲਣਾ ਕਿਉਂਕਿ ਕਿਉਂਕਿ ਜਦੋਂ ਖਾੜਕੂਵਾਦ ਦਾ ਦੌਰ ਸੀਗਾ ਉਦੋਂ ਪੰਜਾਬ ਪੁਲਿਸ ਕੋਲ ਇੱਕ ਹਥਿਆਰ ਸੀਗਾ ਕਿ ਮੁੰਡਾ ਚੁੱਕ ਲਿਆ ਤੇ ਉਹਨੂੰ ਫੜ ਕੇ ਲੈ ਗਏ, ਘਰ ਤੋਂ ਸੁਨੇਹਾ ਦਿੱਤਾ ਜਾਂ ਪੰਜ ਲੱਖ ਰੁਪਏ ਜਮ੍ਹਾਂ ਕਰਾਓ, ਲਿਆਓ ਪੰਜ ਲੱਖ ਤੇ ਜਾਂ ਫਿਰ ਤੂੰ ਤੁਹਾਡਾ ਕੱਲ ਨੂੰ ਲਾਸ਼ ਮਿਲੂਗੀ, ਮੁਕਾਬਲਾ ਬਣਾਵਾਂਗੇ। ਐਨਡੀਪੀਐਸ ਜਿਹੜਾ ਖਾੜਕੂਵਾਦ ਦੌਰ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਪੁਲਿਸ ਕੋਲ ਆਇਆ, ਉਹ ਐਨਡੀਪੀਐਸ ਐਕਟ ਆਇਆ ਹੈਗਾ। ਮੁੰਡਾ ਚੁੱਕ ਲਿਆ, ਫੀਮ ਭੁੱਕੀ ਪੁਲਿਸ ਕੋਲ ਬਹੁਤ ਪਈ ਹੁੰਦੀ ਹੈ, ਬੋਰੀਆਂ ਬੋਰੀਆਂ ਫੜੀਆਂ ਹੁੰਦੀਆਂ, ਕਹਿਣਗੇ ਜਾਂ ਤਾਂ ਪੰਜਾਹ ਹਜ਼ਾਰ ਰੁਪਏ ਦੇ ਜਾਓ ਜਾਂ ਫਿਰ ਮੁੰਡੇ ਨੂੰ ਛੁਡਾ ਲਿਓ ਲੈ ਕੇ, ਨਹੀਂ ਤਾਂ ਮੈਂ ਕੱਲ ਨੂੰ ਕੇਸ ਪਾਵਾਂਗੇ। ਇਹ ਸਭ ਤੋਂ ਵੱਡਾ ਹਥਿਆਰ ਆਇਆ ਹੈਗਾ। ਇਸ ਹਥਿਆਰ ਨੂੰ ਤੋੜਨਾ ਜੇ ਹੈਗਾ ਤਾਂ ਫੀਮ ਭੁੱਕੀ ਤੇ ਜਿਹੜੀ ਪਹੁੰਚ ਹੈ ਬਦਲਣੀ ਪੈਣੀ, ਜਿਵੇਂ ਜਿਵੇਂ ਕੈਨੇਡਾ ਨਾਲ ਬਦਲੀ ਹੈ, ਜਿਵੇਂ ਬੈਲਜੀਅਮ ਨਾਲ ਬਦਲੀ ਹੈ, ਜਿਵੇਂ ਯੂਰਪ ਨਾਲ ਬਦਲੀ ਹੈ, ਜਿਵੇਂ ਅਮਰੀਕਾ ਨਾਲ ਬਦਲੀ ਹੈ।
ਡਰੱਗ ਮਾਫੀਆ ਆਪ ਹੈ।
ਹਿੰਦੁਸਤਾਨ ਨੂੰ ਵੀ ਦੇਰ ਸਵੇਰ ਜਿਹੜੀ ਇਹ ਸਖਤੀ ਵਾਲੀ ਅਪਰੋਚ ਹੈ, ਡੰਡੇ ਵਾਲੀ ਅਪਰੋਚ ਹੈ, ਖੁੰਡੀ ਵਾਲੀ ਅਪਰੋਚ ਹੈ, ਇਹ ਬਦਲ ਕੇ ਇਹਨਾਂ ਕਾਨੂੰਨਾਂ ਤਰਮੀਮ।